ਸ਼ਰੀਰਦਾਨੀ ਮਾਤਾ ਬਿਮਲ ਇੰਸਾਂ ਨੂੰ ਕੀਤੀਆਂ ਸ਼ਰਧਾਂਜਲੀਆਂ ਭੇਂਟ, ਰਾਜਨੀਤਿਕ ਸਮਾਜਿਕ ਆਗੂ ਪੁੱਜੇ। ਸਾਬਕਾ ਕੇਂਦਰੀ ਮੰਤਰੀ ਪਰਨੀਤ ਕੌਰ ਨੇ ਸ਼ਰੀਰਦਾਨ ਨੂੰ ਦੱਸਿਆ ਵੱਡਾ ਪੁੰਨ ਦਾ ਕੰਮ। 85 ਮੈਂਬਰ ਹਰਮਿੰਦਰ ਨੋਨਾ, ਰਾਮਕਰਨ ਭਵਾਨੀਗੜ੍ਹ ਅਤੇ ਪੱਤਰਕਾਰ ਰਵੇਲ ਭਿੰਡਰ ਨੇ ਵੀ ਕੀਤਾ ਸੰਬੋਧਨ। ਪੰਜ ਪਰਿਵਾਰਾਂ ਨੂੰ ਰਾਸ਼ਨ ਅਤੇ 150 ਪੌਦੇ ਵੀ ਵੰਡੇ। ਭਾਰਤ ਭੂਸ਼ਣ ਪੱਤਰਕਾਰ ਦੇ ਮਾਤਾ ਸ਼ਰੀਰਦਾਨੀ ਬਿਮਲ ਇੰਸਾਂ, ਪਤਨੀ ਨਵੀਨ ਇੰਸਾਂ ਨਮਿਤ ਅੱਜ ਅੰਤਿਮ ਅਰਦਾਸ ਵਜੋਂ ਨਾਮ ਚਰਚਾ ਇੱਥੇ ਅਮਰ ਆਸ਼ਰਮ ਵਿਖੇ ਹੋਈ, ਜਿੱਥੇ ਵੱਡੀ ਗਿਣਤੀ ਵਿੱਚ ਰਾਜਨੀਤਿਕ ਆਗੂ, ਸਮਾਜ ਸੇਵੀ, ਰਿਸ਼ਤੇਦਾਰਾਂ, ਡੇਰਾ ਸੱਚਾ ਸੌਦਾ ਦੇ ਜ਼ਿੰਮੇਵਾਰਾਂ ਅਤੇ ਸਾਧ ਸੰਗਤ ਵੱਲੋਂ ਸ਼ਿਰਕਤ ਕਰਕੇ ਵਿਛੜੀ ਰੂਹ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਗਈਆਂ। ਅੰਤਿਮ ਅਰਦਾਸ ਵਜੋਂ ਨਾਮ ਚਰਚਾ ਦੀ ਸ਼ੁਰੂਆਤ ਬਲਾਕ ਪ੍ਰੇਮੀ ਸੇਵਕ ਮਨਜੀਤ ਸਿੰਘ ਵੱਲੋਂ ਪਵਿੱਤਰ ਨਾਰਾ ਲਗਾ ਕੇ ਸ਼ੁਰੂ ਕੀਤੀ ਗਈ, ਜਿਸ ਦੌਰਾਨ ਕਵੀ ਰਾਂਝਾ ਵੱਲੋਂ ਚੇਤਾਵਨੀ ਪ੍ਰਥਾਈ ਸ਼ਬਦ ਬਾਣੀ ਸੁਣਾਈ ਗਈ ਅਤੇ ਸੰਤਾਂ ਮਹਾਤਮਾ ਦੇ ਲਿਖੇ ਅਨਮੋਲ ਵਚਨ ਸੁਣਾਏ ਗਏ। ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਪਰਨੀਤ ਕੌਰ ਵੱਲੋਂ ਮਾਤਾ ਬਿਮਲ ਇੰਸਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਆਖਿਆ ਕਿ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਮਰਨ ਤੋਂ ਬਾਅਦ ਸ਼ਰੀਰਦਾਨ ਕਰਕੇ ਸਮਾਜ ਵਿੱਚ ਵੱਡੀ ਜਾਗਰੂਕਤਾ ਪੈਦਾ ਕਰ ਰਹੇ ਹਨ। ਉਹਨਾਂ ਇਸ ਮਹਾਨ ਕਾਰਜ ਲਈ ਜਿੱਥੇ ਪੂਜਨੀ ਗੁਰੂ ਜੀ ਦਾ ਆਭਾਰ ਪ੍ਰਗਟ ਕੀਤਾ, ਉੱਥੇ ਹੀ ਪਰਿਵਾਰ ਦੀ ਵੀ ਅਜਿਹੇ ਕਾਰਜ ਕਰਨ ਲਈ ਸ਼ਲਾਘਾ ਕੀਤੀ ਹੈ। ਇਸ ਮੌਕੇ 85 ਮੈਂਬਰ ਹਰਮਿੰਦਰ ਸਿੰਘ ਨੋਨਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਮਾਤਾ ਬਿਮਲ ਇੰਸਾਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸ਼ਰੀਰਦਾਨ ਕਰਕੇ ਮਾਨਵਤਾ ਭਲਾਈ ਕਾਰਜਾਂ ਵਿੱਚ ਯੋਗਦਾਨ ਪਾਇਆ ਗਿਆ ਹੈ, ਕਿਉਂਕਿ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਮਾਨਵਤਾ ਭਲਾਈ ਦੇ 168 ਕਾਰਜ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਸ਼ਰੀਰਦਾਨ ਇੱਕ ਹੈ। ਇਸ ਮੌਕੇ ਸ਼ਰੀਰਦਾਨੀ ਪਰਿਵਾਰ ਨੂੰ ਬਲਾਕ ਦੇ ਜ਼ਿੰਮੇਵਾਰਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਬ੍ਰਹਮ ਮਹਿੰਦਰਾ, ਸਮਾਜ ਸੇਵੀ ਭਗਵਾਨ ਦਾਸ ਜੁਨੇਜਾ, ਕਾਂਗਰਸ ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਜਸਵਿੰਦਰ ਰੰਧਾਵਾ ਆਦਿ ਹਾਜ਼ਰ ਸਨ। ਪੰਜ ਪਰਿਵਾਰਾਂ ਨੂੰ ਰਾਸ਼ਨ ਅਤੇ 150 ਪੌਦੇ ਵੀ ਵੰਡੇ ਗਏ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਸਾਧ ਸੰਗਤ ਜਿਹੜੀ ਸਾਰੀ ਇਕੱਤਰ ਹੋ ਕੇ ਭਾਰਤ ਭੂਸ਼ਣ ਜੀ ਔਰ ਉਹਨਾਂ ਦੇ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਵੰਡਾਉਣ ਆਏ ਹੈ। ਮਾਤਾ ਬਿਮਲਾ ਇੰਸਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਕੇ ਸ਼ਰਧਾਂਜਲੀ ਦੇਣ ਆਏ ਹੈ। ਅਸੀਂ ਸਾਰੇ ਉਸ ਦੇ ਲਈ ਅੱਜ ਇੱਥੇ ਇਕੱਤਰ ਹੋਏ ਹਾਂ। ਮੈਂ ਵੀ ਆਪਣੇ ਵੱਲੋਂ, ਆਪਣੇ ਪੂਰੇ ਪਰਿਵਾਰ ਵੱਲੋਂ, ਮਹਾਰਾਜਾ ਸਾਹਿਬ ਵੱਲੋਂ, ਬੇਟੇ ਰਣਿੰਦਰ ਵੱਲੋਂ, ਬੇਟੀ ਜੈਂਦਰ ਵੱਲੋਂ ਔਰ ਆਪਣੇ ਵੱਲੋਂ ਔਰ ਆਪਣੀ ਪਾਰਟੀ ਬੀਜੇਪੀ ਵੱਲੋਂ ਇਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਆਈ ਹਾਂ। ਬਹੁਤ ਹੀ ਵੱਡੀ ਮਿਹਰ ਇਹਨਾਂ ਤੇ ਕੀਤੀ, ਇਹਨਾਂ ਤੇ ਰੱਬ ਦੀ ਮਿਹਰ ਹੋਈ ਔਰ ਜੋ ਸਿੱਖਿਆ ਇਹਨਾਂ ਨੂੰ ਗੁਰੂ ਜੀ ਨੇ ਦਿੱਤੀ, ਉਸ ਦੇ ਮੁਤਾਬਕ ਇਹਨਾਂ ਨੇ ਜਿਹੜਾ ਆਪਣਾ ਸਰੀਰ ਇਹਨਾਂ ਨੇ ਤਿਆਗ ਕੇ ਇਹਨਾਂ ਨੇ ਡੋਨੇਟ ਕੀਤਾ ਹਸਪਤਾਲ ਨੂੰ, ਉੱਥੇ ਜਿਹੜਾ ਲਾਭ ਮਨੁੱਖ ਨੂੰ ਮਿਲੂਗਾ, ਉਹ ਇਹਨਾਂ ਦੇ ਜ਼ਰੂਰ ਖਾਤੇ 'ਚ ਜਾਊਗਾ ਔਰ ਰੱਬ ਮਿਹਰ ਕਰਨਗੇ ਇਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ। ਔਰ ਇੱਕ ਵਾਰੀ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦੇ ਇਸ ਦੁੱਖ ਦੇ ਵਿੱਚ ਸ਼ਾਮਲ ਹਾਂ ਔਰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ ਮਾਤਾ ਬਿਮਲ ਜੀ ਨੂੰ ਔਰ ਭਾਰਤ ਭੂਸ਼ਣ ਜੀ ਦੇ ਸਾਰੇ ਪਰਿਵਾਰ ਦੇ ਸਿਰ ਦੇ ਉੱਤੇ ਮੈਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਕਰੇ, ਇਹ ਅੱਗੇ ਨੂੰ ਫਲਦੇ ਫੁੱਲਦੇ ਰਹਿਣ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤੇਰਾ ਹੀ ਆਸਰਾ। ਸੱਚਖੰਡ ਵਾਸੀ ਸਰੀਰਦਾਨੀ ਮਾਤਾ ਬਿਮਲ ਇੰਸਾਂ ਜੀ, ਜੋ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ ਜੀ। ਉਹਨਾਂ ਦੀ ਅੰਤਿਮ ਅਰਦਾਸ ਦੀ ਨਾਮ ਚਰਚਾ ਦੇ ਵਿੱਚ ਅੱਜ ਜੋ ਵੀ ਸਾਧ ਸੰਗਤ, ਰਿਸ਼ਤੇਦਾਰ, ਹੋਰ ਪਤਵੰਤੇ ਸੱਜਣ ਵਿਸ਼ੇਸ਼ ਤੌਰ ਤੇ ਪਹੁੰਚੇ, ਮਹਾਰਾਣੀ ਪਰਨੀਤ ਕੌਰ ਜੀ, ਬ੍ਰਹਮਿੰਦਰਾ ਜੀ, ਭਗਵਾਨ ਦਾਸ ਜੁਨੇਜਾ ਜੀ, ਇਹਨਾਂ ਦਾ ਇੱਥੇ ਪਹੁੰਚਣ ਤੇ ਸਾਧ ਸੰਗਤ ਵੱਲੋਂ, ਪਰਿਵਾਰ ਵੱਲੋਂ, ਡੇਰਾ ਸੱਚਾ ਸੌਦਾ ਦੀ ਮੈਨੇਜਮੈਂਟ ਵੱਲੋਂ ਸਭ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਵੀ ਸ਼ਰੀਕ ਹੋਏ ਨੇ, ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੇ ਗੱਲ ਲਾਉਂਦੇ ਆ ਵੀ ਡੇਰਾ ਸੱਚਾ ਸੌਦਾ ਅੱਜ ਪੂਰੇ ਵਰਲਡ ਲੈਵਲ ਦੇ ਉੱਤੇ ਇੱਕ ਆਪਣਾ ਨਾਮ ਉਸਨੇ ਕਮਾਇਆ। ਪਰ ਸਾਧ ਸੰਗਤ ਜੀ, ਜਿੱਥੇ ਸਚਾਈ ਦੀ ਜਾਂ ਅੱਛਾਈ ਦੀ ਜਾਂ ਮਾਨਵਤਾ ਭਲਾਈ ਦੀ ਕੋਈ ਗੱਲ ਆਉਂਦੀ ਹੈ, ਉੱਥੇ ਡੇਰਾ ਸੱਚਾ ਸੌਦਾ ਨੂੰ 32 ਵਰਲਡ ਰਿਕਾਰਡ ਮਿਲੇ ਹੋਏ ਨੇ, ਜਿਹਦੇ ਵਿੱਚ ਖੂਨ ਦਾਨ ਕਰਨਾ, ਬੂਟੇ ਲਾਉਣਾ, ਬੌਡੀਆਂ ਦਾਨ ਕਰਨਾ। ਫਿਰ ਜੇ ਆਪਾਂ ਗੱਲ ਕਰੀਏ ਵੀ ਮਰਨ ਤੋਂ ਬਾਅਦ ਆਪਾਂ ਇੱਕ ਬੌਡੀ ਦਾਨ ਕਰਤੀ, ਪਰ ਇਹ ਵੀ ਬਹੁਤ ਵੱਡਾ ਔਖਾ ਕੰਮ ਹੈ। ਐਵੇਂ ਨਹੀਂ ਹੈ, ਕੋਈ ਵਾਲ ਨਹੀਂ ਦਿੰਦਾ ਪਿੰਡੇ ਦਾ।